punjab police ਦੇਸ਼ ਦੀਆਂ ਟੌਪ ਪੁਲਿਸ ਵਿੱਚੋਂ ਇੱਕ ਮੰਨੀ ਜਾਂਦੀ ਹੈ। punjab police ਹੁਣ ਦਿਨ ਬ ਦਿਨ ਐਡਵਾਂਸ ਹੁੰਦੀ ਜਾ ਰਹੀ ਹੈ। ਪੁਲਿਸ ਅਕਸਰ ਕ੍ਰਿਮੀਨਲਾਂ ਤੋਂ ਸੱਚ ਕਢਵਾਉਣ ਦੇ ਲਈ ਥਰਡ ਡਿਗਰੀ ਦਾ ਪ੍ਰਯੋਗ ਕਰਦੀ ਹੈ, ਪਰ ਹੁਣ punjab police ਇਸ ਥਰਡ ਡਿਗਰੀ ਇੰਟਰੋਗੇਸ਼ਨ ਦਾ ਪ੍ਰਯੋਗ ਨਹੀਂ ਕਰ ਸਕੇਗੀ। ਪੰਜਾਬ ਭਰ ਦੇ ਵਿੱਚ ਇੱਕ ਸੌ ਪੈਂਤੀ ਨਵੇਂ ਇੰਟਰੋਗੇਸ਼ਨ ਰੂਮ ਹੋਣਗੇ, ਜਿਨ੍ਹਾਂ ਦੇ ਵਿੱਚ ਸੀਸੀਟੀਵੀ ਲਗਾਏ ਜਾਣਗੇ। ਪੁੱਛਗਿੱਛ ਦੇ ਦੌਰਾਨ ਪੁਲਿਸ ਮੁਲਜ਼ਮਾਂ ਤੇ ਕੋਈ ਵੀ ਤਸ਼ੱਦਦ ਨਹੀਂ ਢਾ ਸਕੇਗੀ। ਜੋ ਵੀ ਸੀਸੀਟੀਵੀ ਫੁਟੇਜ ਹੋਵੇਗੀ, ਉਸ ਦੀ ਲਾਈਵ ਫੀਡ ਉੱਚ ਅਧਿਕਾਰੀਆਂ ਦੇ ਕੋਲ ਜਾਵੇਗੀ। ਮੁਲਜ਼ਮਾਂ ਤੋਂ ਪੁੱਛੇ ਜਾਣ ਵਾਲੇ ਹਰ ਸਵਾਲ ਤੋਂ ਲੈ ਕੇ ਉਹਨਾਂ ਦੇ ਕਬੂਲਨਾਮੇ ਨੂੰ ਹੈਂਡੀ ਕੈਮਰੇ ਵਿੱਚ ਰਿਕਾਰਡ ਕੀਤਾ ਜਾਵੇਗਾ। ਹੁਣ ਤੱਕ punjab police ਵੱਲੋਂ ਇੰਟਰੋਗੇਸ਼ਨ ਦੌਰਾਨ ਮੁਲਜ਼ਮ ਤੋਂ ਗੁਨਾਹ ਕਬੂਲ ਕਰਵਾਉਣ ਲਈ ਲਿਖਤੀ ਤੌਰ ਤੇ ਦਸਤਖਤ ਕਰਵਾਏ ਜਾਂਦੇ ਸਨ, ਪਰ ਹੁਣ ਲਿਖਤ ਦੇ ਨਾਲ ਹੀ ਡਿਜੀਟਲ ਰਿਕਾਰਡ ਵੀ ਰੱਖਿਆ ਜਾਵੇਗਾ। ਇਸ ਲਈ ਪੰਜਾਬ ਵਿੱਚ ਖਾਸ ਤੌਰ ਤੇ ਇੱਕ ਸੌ ਪੈਂਤੀ ਹਾਈਟੈਕ ਡਿਜੀਟਲ ਇੰਟਰੋਗੇਸ਼ਨ ਰੂਮ ਤਿਆਰ ਕੀਤੇ ਜਾ ਰਹੇ ਨੇ। ਜਾਣਕਾਰੀ ਅਨੁਸਾਰ punjab police ਵੱਲੋਂ ਪੰਜਾਬ ਵਿੱਚ ਕੀਤੇ ਜਾਣ ਵਾਲੇ ਕ੍ਰਾਈਮ ਤੋਂ ਬਾਅਦ ਫੜੇ ਗਏ ਮੁਲਜ਼ਮਾਂ ਤੋਂ ਗੁਨਾਹ ਕਬੂਲ ਕਰਵਾਏ ਜਾਣ ਤੋਂ ਬਾਅਦ ਪੁਲਿਸ ਤੇ ਹੀ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਹੋ ਜਾਂਦੇ ਸੀ ਕਿ ਉਹਨਾਂ ਵੱਲੋਂ ਮੁਲਜ਼ਮ ਤੋਂ ਕਬੂਲ ਕਰਵਾਏ ਗਏ ਗੁਨਾਹ ਪਿੱਛੇ ਥਰਡ ਡਿਗਰੀ ਟੌਰਚਰ ਹੀ ਮੁੱਖ ਕਾਰਨ ਹੈ। ਇਸ ਤਰ੍ਹਾਂ ਦੇ ਥਰਡ ਡਿਗਰੀ ਦੇਣ ਦੇ ਦੋਸ਼ ਕਈ ਵਾਰ ਸਿੱਧ ਵੀ ਹੋਏ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਮੁਲਜ਼ਮਾਂ ਵੱਲੋਂ ਪੁਲਿਸ ਤੇ ਇਸ ਤਰ੍ਹਾਂ ਦੇ ਦੋਸ਼ ਵੀ ਲਗਾਏ ਗਏ ਨੇ ਕਿ ਉਹਨਾਂ ਤੇ ਵੱਡੇ ਪੱਧਰ ਤੇ ਤਸ਼ੱਦਦ ਹੋਇਆ ਹੈ। ਕਈ ਵਾਰ ਪੁਲਿਸ ਵੱਲੋਂ ਮੁਲਜ਼ਮ ਨੂੰ ਥਰਡ ਡਿਗਰੀ ਦਿੱਤਾ ਵੀ ਨਹੀਂ ਹੁੰਦਾ, ਪਰ ਪੁਲਿਸ ਤੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ। ਇਸ ਲਈ ਹੁਣ ਗ੍ਰਹਿ ਵਿਭਾਗ ਵੱਲੋਂ ਪੁਲਿਸ ਦੇ ਤਸ਼ੱਦਦ ਅਤੇ ਮੁਲਜ਼ਮਾਂ ਦੇ ਮੁਨਕਰ ਹੋਣ ਦੀ ਝੂਠੀ ਕਹਾਣੀ ਨੂੰ ਹੀ ਖਤਮ ਕਰਨ ਲਈ ਪੰਜਾਬ ਦੇ ਵਿੱਚ ਇੱਕ ਸੌ ਪੈਂਤੀ ਇੰਟਰੋਗੇਸ਼ਨ ਕਮਰੇ ਨੂੰ ਹਾਈਟੈਕ ਕੀਤਾ ਜਾ ਰਿਹਾ ਹੈ। punjab police ਦੇਸ਼ ਦੀਆਂ ਟੌਪ ਪੁਲਿਸ ਵਿੱਚੋਂ ਇੱਕ ਮੰਨੀ ਜਾਂਦੀ ਹੈ। punjab police ਹੁਣ ਦਿਨ ਬ ਦਿਨ ਐਡਵਾਂਸ ਹੁੰਦੀ ਜਾ ਰਹੀ ਹੈ। ਪੁਲਿਸ ਅਕਸਰ ਕ੍ਰਿਮੀਨਲਾਂ ਤੋਂ ਸੱਚ ਕਢਵਾਉਣ ਦੇ ਲਈ ਥਰਡ ਡਿਗਰੀ ਦਾ ਪ੍ਰਯੋਗ ਕਰਦੀ ਹੈ, ਪਰ ਹੁਣ punjab police ਇਸ ਥਰਡ ਡਿਗਰੀ ਇੰਟਰੋਗੇਸ਼ਨ ਦਾ ਪ੍ਰਯੋਗ ਨਹੀਂ ਕਰ ਸਕੇਗੀ। ਪੰਜਾਬ ਭਰ ਦੇ ਵਿੱਚ ਇੱਕ ਸੌ ਪੈਂਤੀ ਨਵੇਂ ਇੰਟਰੋਗੇਸ਼ਨ ਰੂਮ ਹੋਣਗੇ, ਜਿਨ੍ਹਾਂ ਦੇ ਵਿੱਚ ਸੀਸੀਟੀਵੀ ਲਗਾਏ ਜਾਣਗੇ। ਪੁੱਛਗਿੱਛ ਦੇ ਦੌਰਾਨ ਪੁਲਿਸ ਮੁਲਜ਼ਮਾਂ ਤੇ ਕੋਈ ਵੀ ਤਸ਼ੱਦਦ ਨਹੀਂ ਢਾ ਸਕੇਗੀ। ਜੋ ਵੀ ਸੀਸੀਟੀਵੀ ਫੁਟੇਜ ਹੋਵੇਗੀ, ਉਸ ਦੀ ਲਾਈਵ ਫੀਡ ਉੱਚ ਅਧਿਕਾਰੀਆਂ ਦੇ ਕੋਲ ਜਾਵੇਗੀ। ਮੁਲਜ਼ਮਾਂ ਤੋਂ ਪੁੱਛੇ ਜਾਣ ਵਾਲੇ ਹਰ ਸਵਾਲ ਤੋਂ ਲੈ ਕੇ ਉਹਨਾਂ ਦੇ ਕਬੂਲਨਾਮੇ ਨੂੰ ਹੈਂਡੀ ਕੈਮਰੇ ਵਿੱਚ ਰਿਕਾਰਡ ਕੀਤਾ ਜਾਵੇਗਾ। ਹੁਣ ਤੱਕ punjab police ਵੱਲੋਂ ਇੰਟਰੋਗੇਸ਼ਨ ਦੌਰਾਨ ਮੁਲਜ਼ਮ ਤੋਂ ਗੁਨਾਹ ਕਬੂਲ ਕਰਵਾਉਣ ਲਈ ਲਿਖਤੀ ਤੌਰ ਤੇ ਦਸਤਖਤ ਕਰਵਾਏ ਜਾਂਦੇ ਸਨ, ਪਰ ਹੁਣ ਲਿਖਤ ਦੇ ਨਾਲ ਹੀ ਡਿਜੀਟਲ ਰਿਕਾਰਡ ਵੀ ਰੱਖਿਆ ਜਾਵੇਗਾ। ਇਸ ਲਈ ਪੰਜਾਬ ਵਿੱਚ ਖਾਸ ਤੌਰ ਤੇ ਇੱਕ ਸੌ ਪੈਂਤੀ ਹਾਈਟੈਕ ਡਿਜੀਟਲ ਇੰਟਰੋਗੇਸ਼ਨ ਰੂਮ ਤਿਆਰ ਕੀਤੇ ਜਾ ਰਹੇ ਨੇ। ਜਾਣਕਾਰੀ ਅਨੁਸਾਰ punjab police ਵੱਲੋਂ ਪੰਜਾਬ ਵਿੱਚ ਕੀਤੇ ਜਾਣ ਵਾਲੇ ਕ੍ਰਾਈਮ ਤੋਂ ਬਾਅਦ ਫੜੇ ਗਏ ਮੁਲਜ਼ਮਾਂ ਤੋਂ ਗੁਨਾਹ ਕਬੂਲ ਕਰਵਾਏ ਜਾਣ ਤੋਂ ਬਾਅਦ ਪੁਲਿਸ ਤੇ ਹੀ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਹੋ ਜਾਂਦੇ ਸੀ ਕਿ ਉਹਨਾਂ ਵੱਲੋਂ ਮੁਲਜ਼ਮ ਤੋਂ ਕਬੂਲ ਕਰਵਾਏ ਗਏ ਗੁਨਾਹ ਪਿੱਛੇ ਥਰਡ ਡਿਗਰੀ ਟੌਰਚਰ ਹੀ ਮੁੱਖ ਕਾਰਨ ਹੈ। ਇਸ ਤਰ੍ਹਾਂ ਦੇ ਥਰਡ ਡਿਗਰੀ ਦੇਣ ਦੇ ਦੋਸ਼ ਕਈ ਵਾਰ ਸਿੱਧ ਵੀ ਹੋਏ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਮੁਲਜ਼ਮਾਂ ਵੱਲੋਂ ਪੁਲਿਸ ਤੇ ਇਸ ਤਰ੍ਹਾਂ ਦੇ ਦੋਸ਼ ਵੀ ਲਗਾਏ ਗਏ ਨੇ ਕਿ ਉਹਨਾਂ ਤੇ ਵੱਡੇ ਪੱਧਰ ਤੇ ਤਸ਼ੱਦਦ ਹੋਇਆ ਹੈ।
ਕਈ ਵਾਰ ਪੁਲਿਸ ਵੱਲੋਂ ਮੁਲਜ਼ਮ ਨੂੰ ਥਰਡ ਡਿਗਰੀ ਦਿੱਤਾ ਵੀ ਨਹੀਂ ਹੁੰਦਾ, ਪਰ ਪੁਲਿਸ ਤੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ। ਇਸ ਲਈ ਹੁਣ ਗ੍ਰਹਿ ਵਿਭਾਗ ਵੱਲੋਂ ਪੁਲਿਸ ਦੇ ਤਸ਼ੱਦਦ ਅਤੇ ਮੁਲਜ਼ਮਾਂ ਦੇ ਮੁਨਕਰ ਹੋਣ ਦੀ ਝੂਠੀ ਕਹਾਣੀ ਨੂੰ ਹੀ ਖਤਮ ਕਰਨ ਲਈ ਪੰਜਾਬ ਦੇ ਵਿੱਚ ਇੱਕ ਸੌ ਪੈਂਤੀ ਇੰਟਰੋਗੇਸ਼ਨ ਕਮਰੇ ਨੂੰ ਹਾਈਟੈਕ ਕੀਤਾ ਜਾ ਰਿਹਾ ਹੈ।